ਬੀਤੇ ਦਿਨ ਇੱਕ ਟੀਵੀ ਚੈਨਲ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਸਾਬਕਾ vice chancellor doctor S P Singh ਵੱਲੋਂ ਇੱਕ ਟੀਵੀ ਚੈਨਲ ਤੇ ਰਵਿਦਾਸੀਆ ਕੌਮ ਦਾ ਮੱਕਾ ਡੇਰਾ ਸੱਚਖੰਡ ਬੱਲਾ ਨੂੰ ਲੈ ਕੇ ਗਲਤ ਬੋਲਿਆ ਗਿਆ ਸੀ, ਜਿਸ ਤੋਂ ਬਾਅਦ ਆਜ਼ਾਦ ਟੀਵੀ ਤੇ ਇਹ ਖਬਰ ਨਸ਼ਰ ਕੀਤੀ ਗਈ ਸੀ ਅਤੇ ਆਜ਼ਾਦ ਟੀਵੀ ਦੇ ਚੇਅਰਮੈਨ ਸ਼੍ਰੀ ਰਮੇਸ਼ ਕਲੇਰ ਜੀ ਵੱਲੋਂ ਉਕਤ ਵਿਅਕਤੀ ਨੂੰ ਤਾੜਨਾ ਪਾਉਂਦਿਆਂ ਆਪਣੀ ਗਲਤੀ ਲਈ ਮੁਆਫੀ ਮੰਗਣ ਲਈ ਕਿਹਾ ਗਿਆ ਸੀ, ਜਿਸ ਦੇ ਚਲਦਿਆਂ ਹੁਣ ਚਾਂਸਲਰ ਡਾਕਟਰ ਐਸਪੀ ਸਿੰਘ ਵੱਲੋਂ ਆਪਣੀ ਗਲਤੀ ਤੇ ਮੁਆਫੀ ਮੰਗ ਇੱਕ ਆਡੀਓ ਜਾਰੀ ਕੀਤਾ ਗਿਆ ਹੈ।
ਮੈਂ ਡੇਰਾ ਸੱਚਾ ਬੱਲਾ ਦੇ ਮਹਾਂਪੁਰਸ਼ਾਂ ਬਾਰੇ ਜਿਹੜੀ ਗੱਲ ਕੀਤੀ ਸੀ, ਉਹਦੇ ਵਿੱਚ ਫੈਕਚੁਅਲ ਗਲਤੀ ਜਿਹੜੀ ਹੈ ਉਹ ਨਾਂ ਦੀ ਤੇ ਹੋ ਗਈ ਹੈ। ਦਰਅਸਲ ਮੈਂ ਕਹਿਣਾ ਇਹ ਚਾਹੁੰਦਾ ਸੀ ਕਿ ਉਹ ਸੰਤ ਨਿਰੰਜਨ ਦਾਸ ਉਹਨਾਂ ਦੇ ਜਿਹੜੇ ਦੋ ਨੰਬਰ ਦੇ ਸਨ, ਉਹਨਾਂ ਨੂੰ ਉੱਥੇ ਜਿਹੜਾ ਉਹਨਾਂ 'ਤੇ ਉੱਥੋਂ ਦੇ ਨੌਜਵਾਨਾਂ ਨੇ ਗਲਤ ਢੰਗ ਨਾਲ ਐਕਸ਼ਨ ਲਿਆ। ਔਰ ਸਾਰਾ ਮੇਰਾ ਪਰਪਸ ਦੱਸਣ ਦਾ ਇਹ ਸੀ ਕਿ ਕੋਈ ਵੀ ਆਪਣੇ ਆਪ ਨੂੰ ਸਿੱਖ ਕਹਿਣ ਵਾਲਾ ਕਿਸੇ ਵੀ ਦੂਜੇ ਧਰਮ ਵਾਲੇ ਨੂੰ, ਦੂਜੀ ਵਿਚਾਰਧਾਰਾ ਵਾਲੇ ਨੂੰ, ਉਹਨੂੰ ਕੋਈ ਹੱਕ ਨਹੀਂ ਕਿ ਉਸ ਉੱਤੇ ਅਜਿਹਾ ਜਿਹੜਾ ਉਹ ਐਕਸ਼ਨ ਜਿਹੜਾ ਉਹ ਲਏ। ਔਰ ਉਹ ਐਕਸ਼ਨ ਜਿਹੜਾ ਉਸ ਨੂੰ ਮੈਂ ਕੰਡੈਮ ਕੀਤਾ ਸੀ, ਜਿਹੜਾ ਸ਼ਾਇਦ ਸਿੱਖ ਸਮਾਜ ਨੂੰ ਸਗੋਂ ਪਸੰਦ ਨਾ ਆਏ। ਮੈਂ ਬੜਾ ਸਪਸ਼ਟ ਹਾਂ ਇਸ ਮਾਮਲੇ ਵਿੱਚ ਕਿ ਕੋਈ ਵੀ ਡੇਰੇ ਵਾਲਾ ਹੋਵੇ, ਫਿਰਕੇ ਵਾਲਾ ਹੋਵੇ, ਉਹਦਾ ਕੋਈ ਵਿਚਾਰਧਾਰਾ ਹੋਵੇ, ਤੁਸੀਂ ਉਹਨਾਂ ਨਾਲ ਸਹਿਮਤ ਹੋਵੋ ਜਾਂ ਨਾ ਹੋਵੋ, ਤੁਹਾਨੂੰ ਕਿਸੇ ਕਿਸਮ ਦਾ ਵੀ ਕੋਈ ਹਿੰਸਕ ਆਧਾਰ ਜਿਹੜਾ ਬਣਾ ਕੇ ਐਕਸ਼ਨ ਲੈਣ ਦਾ ਹੱਕ ਨਹੀਂ। ਉਹਦਾ ਨੁਕਸਾਨ ਉਹਨਾਂ ਲੋਕਾਂ ਨੂੰ ਨਹੀਂ, ਬਲਕਿ ਉਹਦਾ ਨੁਕਸਾਨ ਸਮੁੱਚੀ ਸਿੱਖ ਕੌਮ ਨੂੰ ਹੁੰਦਾ ਹੈ। ਜਿਹੜੀ ਸਿੱਖ ਕੌਮ ਜਿਹੜੀ ਹੈ ਉਹ ਸਰਬ ਸਾਂਝੀਵਾਲਤਾ ਦੀ ਗੱਲ ਕਰਦੀ ਹੈ, ਜਿਹੜੀ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ ਦੀ ਗੱਲ ਕਰਦੀ ਹੈ। ਔਰ ਇਸੇ ਨੁਕਸਾਨ 'ਚ ਅਸੀਂ ਵੱਖ-ਵੱਖ ਜਿਹੜੇ ਨੇ ਲੋਕਾਂ ਨਾਲ, ਵੱਖ-ਵੱਖ ਫਿਰਕਿਆਂ ਨਾਲ, ਵੱਖ-ਵੱਖ ਵੱਖਰੀ ਵਿਚਾਰਧਾਰਾ ਵਾਲੇ ਲੋਕਾਂ ਨਾਲ ਜਿਹੜਾ ਉਹ ਅਸੀਂ ਗਲਤ ਢੰਗ ਅਖਤਿਆਰ ਕਰ ਰਹੇ ਹਾਂ ਔਰ ਸਾਨੂੰ ਨਹੀਂ ਕਰਨਾ ਚਾਹੀਦਾ। ਔਰ ਇਸ ਢੰਗ ਦੇ ਨਾਲ ਮੈਂ ਉਸ ਡੇਰੇ ਬਾਰੇ ਔਰ ਉਸ ਰਵਿਦਾਸੀਆ ਸੈਕਟ ਬਾਰੇ ਹੱਕ 'ਚ ਗੱਲ ਕੀਤੀ ਹੈ ਕਿ ਇਹ ਗਲਤ ਕੰਮ ਹੋਇਆ ਹੈ ਔਰ ਇਹ ਨਹੀਂ ਸੀ ਹੋਣਾ ਚਾਹੀਦਾ। ਜੇਕਰ ਇਹ ਸਾਰੀ ਗੱਲ ਵਿੱਚ ਵੀ ਜੇ ਕਿਸੇ ਕਿਸਮ ਦਾ ਕਿਸੇ ਦਾ ਮਨ ਦੁਖਿਆ, ਉਹਦੇ ਲਈ ਮੈਂ ਆਪਣੇ ਆਪ ਨੂੰ ਗੁਨਾਹਗਾਰ ਸਮਝਣਾ ਔਰ ਮੈਂ ਸਮਝਣਾ ਕਿ ਇਹੋ ਜਿਹੇ ਸ਼ਬਦ ਜੇ ਕਿਸੇ ਨੂੰ ਨਹੀਂ ਪਸੰਦ ਤਾਂ ਉਹਦੇ ਬਾਰੇ ਖਿਆਲ ਰੱਖਣਾ ਚਾਹੀਦਾ। ਲੇਕਿਨ ਸ਼ਬਦਾਂ ਦਾ ਜਿਹੜਾ ਹੇਰ ਫੇਰ ਗਲਤ ਹੋ ਸਕਦਾ ਹੈ, ਲੇਕਿਨ ਮੇਰੀ ਭਾਵਨਾ ਅਜੇ ਸਾਰੇ ਉਹ ਕਾਰਨ, ਹਿੰਸਕ ਕਾਰਨ ਜਿਹੜੇ ਧਰਮ ਦੇ ਨਾਲ ਜੁੜੇ ਹੋਣ, ਮੈਂ ਉਹਨਾਂ ਦਾ ਸਮਰਥਨ ਨਹੀਂ ਕੀਤਾ ਔਰ ਅੱਗੋਂ ਵੀ ਕਿਹਾ ਕਿ ਕਿਸੇ ਨੂੰ ਵੀ ਹੱਕ ਨਹੀਂ ਕਿ ਉਹ ਸਿੱਖ ਰਹਿਤ ਮਰਿਆਦਾ ਦੇ ਆਧਾਰ 'ਤੇ ਜਾਂ ਕਿਸੇ ਆਧਾਰ ਦੇ ਉੱਤੇ ਕੋਈ ਹਿੰਸਕ ਕਾਰਵਾਈ ਕਰੇ ਔਰ ਉਹਦਾ ਨੁਕਸਾਨ ਜਿਹੜਾ ਸਮੁੱਚੇ ਤੌਰ 'ਤੇ ਬੇਸਿਕਲੀ ਸਿੱਖ ਕੌਮ ਦਾ ਹੋਏਗਾ, ਕਿਉਂ ਕਿਉਂਕਿ ਸਾਡੇ ਲਈ ਗੁਰੂ ਗ੍ਰੰਥ ਸਾਹਿਬ 'ਚ ਬਾਣੀ ਜਿਹੜੀ ਹੈ ਉਹ ਗੁਰੂਆਂ ਦੀ ਬਾਣੀ ਹੈ, ਗੁਰਮਿਆ। ਸੋ ਕਿਸੇ ਅਜਿਹੀ ਭਾ ਮੰਦ ਭਾਵਨਾ ਨੂੰ ਨਾ ਸਮਝਿਆ ਜਾਏ। ਜੇਕਰ ਮੰਦ ਸਾਮ ਤੁਹਾਨੂੰ ਕੋਈ ਲੱਗਦਾ ਵੀ ਹੈ ਤੇ ਉਹਦੇ ਲਈ ਮੈਂ ਆਪਣੇ ਆਪ 'ਚ ਗੁਨਾਹਗਾਰ ਸਮਝਦਾ।
ਇਹ ਮੁਆਫੀ ਅਸੀਂ ਰਵਿਦਾਸੀਆ ਸਮਾਜ ਨੂੰ ਸਪੁਰਦ ਕਰਦੇ ਹਾਂ ਅਤੇ ਉਕਤ ਵਿਅਕਤੀ ਨੂੰ ਮੁਆਫ ਕਰਨਾ ਹੈ ਜਾਂ ਨਹੀਂ, ਇਹ ਪੂਰੀ ਤਰ੍ਹਾਂ ਰਵਿਦਾਸੀਆ ਸਮਾਜ ਦੇ ਹੱਥ ਵਿੱਚ ਹੈ। ਨਾਲ ਹੀ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਰਵਿਦਾਸੀਆ ਸਮਾਜ ਦਾ ਮਕਸਦ ਕਿਸੇ ਨਾਲ ਵੈਰ ਵਿਰੋਧ ਦੀ ਭਾਵਨਾ ਰੱਖਣਾ ਨਹੀਂ, ਸਗੋਂ ਰਵਿਦਾਸੀਆ ਸਮਾਜ ਦਾ ਇੱਕੋ ਇੱਕ ਸੰਕਲਪ ਬੇਗਮਪੁਰਾ ਵਸਾਉਣਾ ਹੈ, ਜਿਸ ਵਿੱਚ ਕੋਈ ਵੀ ਕਿਸੇ ਨਾਲ ਵੈਰ ਵਿਰੋਧ ਨਾ ਰੱਖੇ। ਅਖੀਰ ਅਸੀਂ ਉਹਨਾਂ ਲੋਕਾਂ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਜੋ ਰਵਿਦਾਸੀਆ ਸਮਾਜ ਦੇ ਰਹਿਬਰਾਂ ਬਾਰੇ ਗਲਤ ਸ਼ਬਦਾਵਲੀ ਬੋਲਦੇ ਹਨ ਅਤੇ ਫਿਰ ਮੁਆਫੀ ਮੰਗ ਲੈਂਦੇ ਹਨ, ਕਿ ਜੇਕਰ ਅੱਗੇ ਜਾ ਕੇ ਕੋਈ ਵੀ ਸਾਡੇ ਰਹਿਬਰਾਂ ਨੂੰ ਗਲਤ ਬੋਲਦਾ ਹੈ ਤਾਂ ਉਸ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।